ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਦਸੋਂ ਪਾਤਸ਼ਾਹੀਆਂ ਜੀ ਕੀ ਆਤਮਿਕ ਸਰੂਪ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਦਬ ਰੱਖਿਆ ਜਾਂਦਾ ਹੈ। ਸਿੱਖ ਦੀ ਅਰਦਾਸ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਸਨਮੁਖ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪੰਦਰਾਂ ਤੋਂ ਬੇਅਦਬੀ, ਬੇਅਦਬੀ ਤੋਂ ਬਾਅਦ ਸਾਡੀਆਂ ਖੇਤਰੀ ਪਾਰਟੀਆਂ ਨੇ ਜਿੰਨੇ ਵਾਰੀ ਵੀ ਭਾਸ਼ਣ ਦਿੱਤੇ, ਗੁਟਕੇ ਸਾਹਿਬ ਫੜ ਕੇ ਵੀ, ਤਖਤ ਸਾਹਿਬਾਨਾਂ ਬੰਨੀ ਮੁੱਖ ਕਰਕੇ ਵੀ ਆਪੋ ਆਪਣਾ ਵਿਸ਼ਵਾਸ ਦਿਵਾਇਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹੋਈ ਬੇਅਦਬੀ ਦਾ ਬਦਲਾ ਲਵਾਂਗੇ। ਪਰ ਤਿੰਨ ਸਲਤਨਤਾਂ ਬੀਤ ਗਈਆਂ, ਕਿਸੇ ਨੇ ਅੱਜ ਤਾਈਂ ਇਸ ਐਡੇ ਜਿਹੜਾ ਸੰਵੇਦਨਸ਼ੀਲ ਇਸ਼ੂ ਹੈ ਉਹਨੂੰ ਇੱਕ ਵੋਟ ਤੰਤਰ ਬਣਾ ਕੇ ਵਰਤਿਆ। ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ, ਦੁਬਈ ਤੋਂ ਇੱਕ ਨੌਜਵਾਨ ਆਇਆ, ਜਦੋਂ ਸਾਡਾ ਨੌਜਵਾਨ ਦੀਪ ਸਿੰਘ ਸਿੱਧੂ ਉਹਨੂੰ ਭਾਈ ਉਹ ਹਾਦਸੇ ਵਿੱਚ ਉਹ ਸ਼ਹੀਦੀ ਪਾ ਗਿਆ। ਉਸ ਤੋਂ ਬਾਅਦ ਪੰਜਾਬ ਦੇ ਖਲਾ ਅੰਦਰ ਇੱਕ ਨੌਜਵਾਨ ਨੇ ਆ ਕੇ ਚੇਤਨਾ ਪੈਦਾ ਕੀਤੀ ਦੁਬਈ ਚੋਂ, ਜਿੱਥੇ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਹੱਲਾਸ਼ੇਰੀ ਦਿੱਤੀ, ਅਗਵਾਈ ਦਿੱਤੀ, ਨਾਲ ਸਮੁੱਚੇ ਪੰਜਾਬ ਨੇ ਉਸ ਅਗਵਾਈ ਦੇ ਵਿੱਚ ਹਿੱਸਾ ਪਾਇਆ ਤੇ ਪਿੰਡ ਪਿੰਡ ਦੇ ਵਿੱਚ ਲੋਕਾਂ 'ਚ ਇਹੋ ਜਿਹੀ ਚੇਤਨਾ ਜਾਗੀ, ਨੌਜਵਾਨਾਂ ਨੇ ਨਸ਼ੇ ਤਿਆਗੇ, ਪਿੰਡ ਪਿੰਡ ਅੰਮ੍ਰਿਤ ਸੰਚਾਰ ਹੋਏ, ਜਿਸ ਅੰਮ੍ਰਿਤ ਸੰਚਾਰ ਦੇ ਵਿੱਚ ਹਜ਼ਾਰਾਂ ਪ੍ਰਾਣੀ ਗੁਰੂ ਵਾਲੇ ਬਣੇ।
ਵਿਰੋਧ ਬਹੁਤ ਹੋ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਲਕਾ ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਇਲੈਕਸ਼ਨ ਲੜ ਰਹੇ ਆ ਐਮਪੀ ਦੀ, ਉਹਦੇ ਸਬੰਧ ਵਿੱਚ ਜ਼ਿਲ੍ਹਾ ਕਪੂਰਥਲਾ ਪਿੰਡ ਭਾਣਲੰਗਾ ਵਿਖੇ ਸੰਗਤ ਇਕੱਠੀ ਹੋਈ ਸਾਰੀ। ਉਹਦੇ ਸਬੰਧ ਵਿੱਚ ਸਿੰਘ ਸਾਹਿਬ ਗਿਆਨੀ ਸੁਲੱਖਣ ਸਿੰਘ ਜੀ ਸਾਡੇ ਨਗਰ ਦੇ ਗੁਰਦੁਆਰੇ ਦੇ ਮੁੱਖ ਸੇਵਾਦਾਰ, ਉਹ ਹੁਣ ਸੰਗਤ ਨੂੰ ਬੇਨਤੀ ਕਰਨਗੇ। ਆਪ ਸਾਰੇ ਸਰਵਣ ਕਰੀਏ ਤੇ ਆਪਾਂ ਵੱਧ ਚੜ੍ਹ ਕੇ ਸੇਵਾ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗ ਹੋਇਆ ਬਹਿ ਜਾ ਜੀ।
ਸੱਚੇ ਪਾਤਸ਼ਾਹ ਜੀ ਦਾ ਪਾਵਨ ਮਹਾਵਾਕ ਹੈ, ਰਾਜ ਬਿਨਾਂ ਨਹਿ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਅੱਜ ਦਲੀ ਮਲੀ ਦੇ ਸਮੇਂ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਤੱਕ ਹੋ ਗਈਆਂ, ਆਹ ਸੰਸਕਾਰੀ ਦੇਸ਼ ਹਿੰਦੁਸਤਾਨ ਜਿੱਥੇ ਪੂਜਾ ਹੀ ਆਰੰਭਤਾ ਤੋਂ ਸਤਯੁਗ ਤ੍ਰੇਤੇ ਦੁਆਪਰ ਦਾ ਟਾਈਮ ਲੰਘਿਆ, ਉਦੋਂ ਤੋਂ ਲੈ ਕੇ ਧਾਰਮਿਕ ਗ੍ਰੰਥ ਭਾਵੇਂ ਹਿੰਦੂ ਮਤ ਦੇ ਹੈਗੇ, ਵੇਦ ਭਾਵੇਂ ਮੁਸਲਮਾਨ ਮਤ ਦੇ ਕਤੇਬ, ਭਾਵੇਂ ਈਸਾਈ ਮਤ ਦੇ ਗ੍ਰੰਥ, ਇਹ ਸਾਰੇ ਭਾਈ ਧਰਮ ਮੰਨੇ ਜਾਂਦੇ ਆ, ਧਰਮਾਂ ਦੀ ਇੱਕ ਰਹਿਬਰੀ ਕਰਦੇ ਆ। ਉਹ ਇਹੋ ਜਿਹੇ ਸੰਸਕਾਰੀ ਦੇਸ਼ ਵਿੱਚ ਜਿੱਥੇ ਗ੍ਰੰਥਾਂ ਨੂੰ ਧਾਰਮਿਕ ਮੰਨ ਕੇ ਗੁਰੂਆਂ ਤੁੱਲ ਤੇ ਪਰਮੇਸ਼ਵਰ ਦੇ ਰਾਹ ਦਾ ਗਾਡੀ ਰਾਹ ਦਰਸ਼ਨ ਵਾਸਤੇ ਉਹਨਾਂ ਦੀ ਪੂਜਾ ਮਾਨਤਾ ਅਦਬ ਰੱਖਿਆ ਜਾਂਦਾ ਹੈ। ਤੇ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਦਸੋਂ ਪਾਤਸ਼ਾਹੀਆਂ ਜੀ ਕੀ ਆਤਮਿਕ ਸਰੂਪ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਦਬ ਰੱਖਿਆ ਜਾਂਦਾ ਹੈ। ਸਿੱਖ ਦੀ ਅਰਦਾਸ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਸਨਮੁਖ ਹੈ। ਸਿੱਖ ਦਾ ਦੁੱਖ ਸੁੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪੰਦਰਾਂ ਤੋਂ ਬੇਅਦਬੀ, ਬੇਅਦਬੀ ਤੋਂ ਬਾਅਦ ਸਾਡੀਆਂ ਖੇਤਰੀ ਪਾਰਟੀਆਂ ਨੇ ਜਿੰਨੇ ਵਾਰੀ ਵੀ ਭਾਸ਼ਣ ਦਿੱਤੇ, ਗੁਟਕੇ ਸਾਹਿਬ ਫੜ ਕੇ ਵੀ, ਤਖਤ ਸਾਹਿਬਾਨਾਂ ਬੰਨੀ ਮੁਖ ਕਰਕੇ ਵੀ ਆਪੋ ਆਪਣਾ ਵਿਸ਼ਵਾਸ ਦਿਵਾਇਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹੋਈ ਬੇਅਦਬੀ ਦਾ ਬਦਲਾ ਲਵਾਂਗੇ। ਇਹ ਜਿਨ੍ਹਾਂ ਨੇ ਭਾਈ ਇਹ ਨਾਪਾਕ ਕਰਮ ਕੀਤਾ ਉਹਨਾਂ ਨੂੰ ਕਟਹਿਰੇ 'ਚ ਕਰਾਂਗੇ। ਪਰ ਤਿੰਨ ਸਲਤਨਤਾਂ ਬੀਤ ਗਈਆਂ, ਕਿਸੇ ਨੇ ਅੱਜ ਤਾਈਂ ਇਸ ਐਡੇ ਜਿਹੜਾ ਸੰਵੇਦਨਸ਼ੀਲ ਇਸ਼ੂ ਹੈ ਉਹਨੂੰ ਇੱਕ ਵੋਟ ਤੰਤਰ ਬਣਾ ਕੇ ਵਰਤਿਆ, ਪਰ ਕਿਸੇ ਨੇ ਆਪਣੇ ਧਰਮ ਦੀ ਆਸਥਾ ਨਹੀਂ ਮੰਨੀ। ਹਾਲਾਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ। ਹੁਣ ਸਤਿਕਾਰਯੋਗ ਭਾਈ ਤਰ ਇਹ ਆਪਣੇ ਅੰਮ੍ਰਿਤਪਾਲ ਸਿੰਘ ਜੀ ਦੁਬਈ ਤੋਂ ਇੱਕ ਨੌਜਵਾਨ ਆਇਆ। ਜਦੋਂ ਸਾਡਾ ਨੌਜਵਾਨ ਦੀਪ ਸਿੰਘ ਸਿੱਧੂ ਉਹਨੂੰ ਭਾਈ ਉਹ ਹਾਦਸੇ ਵਿੱਚ ਉਹ ਸ਼ਹੀਦੀ ਪਾ ਗਿਆ। ਉਸ ਤੋਂ ਬਾਅਦ ਪੰਜਾਬ ਦੇ ਖਲਾਅ ਅੰਦਰ ਇੱਕ ਨੌਜਵਾਨ ਨੇ ਆ ਕੇ ਚੇਤਨਾ ਪੈਦਾ ਕੀਤੀ ਦੁਬਈ ਚੋਂ, ਜਿੱਥੇ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਹੱਲਾਸ਼ੇਰੀ ਦਿੱਤੀ, ਅਗਵਾਈ ਦਿੱਤੀ, ਨਾਲ ਸਮੁੱਚੇ ਪੰਜਾਬ ਨੇ ਉਸ ਅਗਵਾਈ ਦੇ ਵਿੱਚ ਹਿੱਸਾ ਪਾਇਆ ਤੇ ਪਿੰਡ-ਪਿੰਡ ਦੇ ਵਿੱਚ ਲੋਕਾਂ 'ਚ ਇਹੋ ਜਿਹੀ ਚੇਤਨਾ ਜਾਗੀ, ਨੌਜਵਾਨਾਂ ਨੇ ਨਸ਼ੇ ਤਿਆਗੇ, ਪਿੰਡ-ਪਿੰਡ ਅੰਮ੍ਰਿਤ ਸੰਚਾਰ ਹੋਏ, ਜਿਸ ਅੰਮ੍ਰਿਤ ਸੰਚਾਰ ਦੇ ਵਿੱਚ ਹਜ਼ਾਰਾਂ ਪ੍ਰਾਣੀ ਗੁਰੂ ਵਾਲੇ ਬਣੇ। ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਲਹਿਰ ਪੈਦਾ ਹੋਈ ਵੀ ਅੱਜ ਸਾਡੀ ਜਵਾਨੀ ਬਚ ਰਹੂਗੀ, ਅੱਜ ਸਾਡੀ ਕਿਸਾਨੀ ਬਚ ਰਹੂਗੀ, ਸਾਡੇ ਜਵਾਨ ਹੁਣ ਭਾਈ ਨਸ਼ੇ ਦੀ ਦਲਦਲ 'ਚ ਨਹੀਂ ਜਾਣਗੇ। ਇਹੋ ਜਿਹਾ ਪ੍ਰਭਾਵ ਪਿਆ ਉਸ ਲਹਿਰ ਦਾ। ਉਸ ਨੌਜਵਾਨ ਨੂੰ ਬਿਨਾਂ ਕਿਸੇ ਕਾਰਨ ਤੋਂ ਫੜ ਕੇ ਡਿਬਰੂਗੜ੍ਹ ਜੇਲ੍ਹ ਭੇਜਤਾ। ਐਡਾ ਵੱਡਾ ਗੁਨਾਹ ਉਸਨੇ ਨਹੀਂ ਕੀਤਾ ਸੀ ਜਿੰਨੀ ਉਹਨੂੰ ਸਜ਼ਾ ਦਿੱਤੀ ਗਈ। ਇਹ ਦੱਸਣ ਵਾਸਤੇ ਵੀ ਜਿਹੜਾ ਪੰਜਾਬ ਦੀ ਗੱਲ ਕਰੂ, ਜੋ ਗੁਰੂ ਘਰ ਦਾ ਅੰਮ੍ਰਿਤ ਛਕਾਊ ਖੰਡੇ ਵਾਟੇ ਦਾ, ਉਹਨਾਂ ਨੂੰ ਸਜ਼ਾ ਕੀ ਦਿੱਤੀ ਜਾਊ? ਡਿਬਰੂਗੜ੍ਹ ਦੀ ਜੇਲ੍ਹ। ਪੰਜਾਬ ਵਿੱਚ ਵੀ ਨਹੀਂ ਕੋਈ ਇੰਨਾ ਵੱਡਾ ਉਹਨੇ ਜੁਰਮ ਨਹੀਂ ਕੀਤਾ ਜਿੰਨੀ ਉਸ ਗੁਰਮੁਖ ਨੂੰ ਸਜ਼ਾ ਦਿੱਤੀ ਗਈ। ਤੇ ਹੁਣ ਭਾਈ ਐਨ ਐਸ ਏ ਲਾ ਕੇ ਉਸ ਨੂੰ ਜੇਲ੍ਹ 'ਚ ਰੱਖਿਆ ਗਿਆ ਤੇ ਉਹਦੀ ਐਨ ਐਸ ਓ ਜਿਵੇਂ ਵੀ ਕੋਈ ਦਾਵ ਘਾਹ ਵਰਤ ਕੇ ਹੋਰ ਵਾਧਾ ਕੀਤਾ ਗਿਆ, ਜਿਵੇਂ ਕੋਈ ਬਹੁਤ ਵੱਡਾ ਮੁਜਰਮ ਹੋਵੇ, ਦੇਸ਼ ਧਰੋਹੀ ਹੋਵੇ, ਐਦਾਂ ਦਾ ਬਣਾ ਕੇ ਸਾਡੇ ਨੌਜਵਾਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਚੌਦਾਂ ਪੰਦਰਾਂ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਹੈ, ਜਿਨ੍ਹਾਂ ਦੀ ਮੁਲਾਕਾਤ ਨਾਲ ਲੱਖਾਂ ਰੁਪਏ ਖਰਚ ਆਉਂਦਾ, ਉਹਨਾਂ ਦੀ ਕੋਈ ਆਵਾਜ਼ ਨਹੀਂ ਸੁਣਦਾ। ਤੇ ਹੁਣ ਪੰਜਾਬ ਦੇ ਵਾਸੀਆਂ ਨੇ ਇਹ ਫੈਸਲਾ ਕੀਤਾ ਵੀ ਕਿਉਂ ਨਾ ਭਾਈ ਆਪਾਂ ਜੋ ਲੋਕਤੰਤਰਕ ਰਾਹ ਹੈ ਤੇ ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਟਾਈਮ ਕੀਤਾ ਗਿਆ, ਉਸ ਤਰ੍ਹਾਂ ਆਪਾਂ ਇਸ ਅੰਮ੍ਰਿਤਪਾਲ ਸਿੰਘ ਨੂੰ ਇਹ ਵੋਟਾਂ ਦੇ ਵਿੱਚ ਤੇ ਇਹ ਆਪਾਂ ਖੜਾ ਕੀਤਾ ਜਾਵੇ। ਤਾਂ ਉਹ ਗੁਰਮੁਖ ਪਿਆਰੇ ਦੀ ਸਹਿਮਤੀ ਹੋਈ। ਹੁਣ ਵੋਟਾਂ ਦੀ ਕੰਪੇਨ ਚੱਲ ਰਹੀ ਹੈ, ਜਿਹਦੇ ਵਿੱਚ ਉਸ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਮੁਖੀ ਵੱਲੋਂ ਹਾਂ ਕੀਤੀ ਗਈ, ਤਾਂ ਉਹਦਾ ਐਲਾਨਨਾਮਾ ਵੀ ਹੋ ਚੁੱਕਾ ਹੈ, ਵੋਟਾਂ ਦੀ ਤਿਆਰੀ ਹੈ। ਸਾਡਾ ਨਗਰ ਭਾਣੋ ਲੰਗਾ ਤੇ ਭਾਣੋ ਲੰਗਾ ਨਗਰ ਖਡੂਰ ਸਾਹਿਬ ਇਲਾਕੇ 'ਚ ਹੈ। ਅੱਜ ਮੈਂ ਸੰਗਤ ਨੂੰ ਬੇਨਤੀ ਕਰਦਾ, ਗ੍ਰੰਥੀ ਸਿੰਘ ਹੋਣ ਦੇ ਨਾਤੇ, ਗੁਰੂ ਘਰ ਦਾ ਕੂਕਰ ਹੋਣ ਦੇ ਨਾਤੇ, ਕਿ ਸੰਗਤ ਜੀ, ਪਹਿਲਾਂ ਇੱਕ ਬੀਬੀ ਸਾਡੀ ਸਤਿਕਾਰਯੋਗ ਪਰਮਜੀਤ ਕੌਰ ਜੋ ਖਾਲੜਾ ਸਾਹਿਬ ਜੀ ਦੇ ਘਰੋਂ ਸੀ, ਉਹ ਵੋਟਾਂ 'ਚ ਖੜੇ ਹੋਏ ਸਨ ਤੇ ਉਹਨਾਂ ਨੂੰ ਆਪਾਂ ਭਾਈ ਉਹ ਕੋਈ ਸਮਾਂ ਇਹੋ ਜਿਹਾ ਬਣਿਆ, ਉਹ ਨਹੀਂ ਭਾਈ ਬਹੁਮਤ ਦੇ ਸਕੇ। ਉਸ ਚੀਜ਼ ਦੀ ਨਮੋਸ਼ੀ ਵੀ ਆ ਸਾਡੇ ਇਲਾਕੇ ਨੂੰ, ਸਾਨੂੰ ਸਾਰਿਆਂ ਨੂੰ, ਵੀ ਇਹ ਕਿਉਂ ਹੋਇਆ। ਕਿਤੇ ਉਹ ਬੀਬੀ ਉੱਥੇ ਜਾਂਦੀ, ਸੰਸਦ ਵਿੱਚ ਜਾ ਕੇ ਬੋਲਦੀ ਵੀ ਭਾਈ ਪੱਚੀ ਹਜ਼ਾਰ ਜਿਹੜਾ ਨੌਜਵਾਨ ਸਾਡਾ ਮਾਰਿਆ ਹੈ, ਉਹ ਸਾਨੂੰ ਦੱਸੋ ਯੂਪੀ ਦਾ ਹੈ, ਬਿਹਾਰ ਦਾ ਹੈ ਜਾਂ ਕਿੱਥੋਂ ਦਾ ਹੈ, ਉਹ ਉਹ ਕੌਣ ਹੈ, ਕੌਣ ਮਾਰੇ ਗਏ ਨੇ ਪੱਚੀ ਹਜ਼ਾਰ? ਇੱਕ ਜਣਾ ਕੋਈ ਮਰ ਜੇ ਤਾਂ ਉਹਦਾ ਭਾਈ ਮੁੱਦਾ ਬਣ ਜਾਂਦਾ ਹੈ। ਪੱਚੀ ਹਜ਼ਾਰ ਲਾਵਾਰਸ ਮਾਰਤਾ, ਫੂਕਤਾ, ਕੋਈ ਪਤਾ ਨਹੀਂ ਕੌਣ ਸੀ ਉਹ। ਇਸ ਕਰਕੇ ਉਹ ਮੁੱਦਾ ਨੂੰ ਉਠਾਉਣ ਵਾਲਾ ਜੋ ਗੁਰਮੁਖ ਸੀ, ਉਹਨੂੰ ਵੀ ਭਾਈ ਲਾਵਾਰਸ ਬਣਾ ਕੇ ਫੂਕਤਾ। ਉਹਦੇ ਘਰ ਵਾਲੀ ਨੂੰ ਫਿਰ ਸਮਾਂ ਬਣਿਆ, ਸਾਡੀ ਸਤਿਕਾਰਯੋਗ ਮਾਤਾ ਨੂੰ ਜਦੋਂ ਵੋਟਾਂ 'ਚ ਖੜਾ ਕੀਤਾ ਤਾਂ ਭਾਈ ਉਹ ਬਹੁਮਤ ਉਹਨੂੰ ਨਹੀਂ ਪ੍ਰਾਪਤ ਹੋ ਸਕੀ, ਮਿਲ ਸਕੀ। ਕਈ ਕਾਰਨ ਹੁੰਦੇ ਆ ਸੰਗਤ ਜੀ, ਪਰ ਹੁਣ ਉਹ ਜਿਹੜਾ ਦਾਗ ਸਾਡੇ ਤੇ ਆਇਆ ਹੋਇਆ, ਇੱਕ ਦਾਗ ਹੀ ਹੁੰਦਾ ਇੱਕ। ਜਿਹੜੀ ਪੰਜਾਬ ਵਾਰਸ ਮੁਖੀ ਸਾਡਾ ਦੀਪ ਸਿੰਘ ਸਿੱਧੂ, ਉਹ ਕਹਿੰਦਾ ਹੁੰਦਾ ਸੀ, ਦੇਖਿਓ ਕਿਤੇ ਪੰਥ ਦਾ ਮਿਹਣਾ ਨਾ ਲੈ ਜਿਓ। ਪੰਥ ਦਾ ਮਿਹਣਾ ਖਹਿੜਾ ਨਹੀਂ ਛੱਡਦਾ ਜ਼ਿੰਦਗੀ ਭਾਈ, ਜਿੰਨਾ ਚਿਰ ਸੂਰਜ ਚੰਦ ਰਹਿੰਦੇ ਐ ਓਨਾ ਚਿਰ ਪੰਥ ਦਾ ਮਿਹਣਾ ਨਹੀਂ ਮਰਦਾ। ਇਸ ਕਰਕੇ ਪੰਥ ਦੇ ਮਿਹਣੇ ਦੇ ਡਰੋਂ ਅੱਜ ਫੇਰ ਬੇਨਤੀ ਹੈ, ਖਡੂਰ ਸਾਹਿਬ ਇਲਾਕਾ ਨਿਵਾਸੀ, ਹਲਕਾ ਨਿਵਾਸੀ ਸੰਗਤਾਂ, ਅੱਜ ਕੋਈ ਇਹ ਵੀ ਨਹੀਂ ਕਹਿ ਸਕਦਾ ਵੀ ਗੱਲ ਦੁਆਬੀਆਂ ਦੀ ਹੈ ਜਾਂ ਗੱਲ ਮਝੈਲਾਂ ਦੀ ਹੈ, ਅੱਜ ਭਾਈ ਸਾਰਿਆਂ ਦੀ ਗੱਲ ਹੈ। ਅੱਜ ਮਾਝਾ, ਮਾਲਵਾ, ਦੁਆਬਾ ਤਿੰਨੇ ਪੰਜਾਬ ਵਸਦਾ ਗੁਰਾਂ ਦੇ ਨਾਂ। ਜਿਹੜਾ ਪੰਜਾਬ ਗੁਰੂ ਦੇ ਨਾਂ ਤੇ ਵਸਦਾ ਹੈ, ਉਹ ਤਿੰਨੇ ਹਲਕਿਆਂ ਦੇ ਵਿੱਚੋਂ ਤਕਰੀਬਨ ਇਹ ਹਲਕਾ ਇੰਨਾ ਵੱਡਾ ਹੈ, ਇਹ ਜੀਰਾ ਵੀ ਇਹਦੇ ਵਿੱਚ ਮਾਲਵਾ ਆ ਜਾਂਦਾ ਹੈ, ਇਹਦੇ ਵਿੱਚ ਮਾਝਾ ਵੀ ਤੇ ਦੁਆਬਾ ਤਿੰਨੇ ਹਲਕੇ ਆ ਜਾਂਦੇ ਹੈ। ਮਾਝਾ ਗੁਰਾਂ ਦੇ ਨਾਂ ਤੇ ਹੈ ਭਾਈ, ਮਾਝਾ ਸ਼ਹੀਦਾਂ ਦੇ ਨਾਮ ਤੇ ਹੈ, ਮਾਝੇ 'ਚ ਗੁਰੂ ਸਿੱਖੀ ਦੀ ਪਰੰਪਰਾ ਪੈਦਾ ਹੋਈ ਹੈ ਤੇ ਦੁਆਬਾ ਪੜ੍ਹਿਆ ਲਿਖਿਆ ਸੂਝਵਾਨ, ਆਰਥਿਕ ਪੱਖੋਂ ਮਜ਼ਬੂਤ ਹੈ ਤੇ ਮਲਵਈ ਭਾਈ ਜਿੱਥੇ ਹੋ ਜਾਣ ਇਕੱਤਰ, ਉਥੇ ਇਹ ਬਹੁਮਤ ਹੋਣ ਕਰਕੇ ਉਹ ਦਿਸ਼ਾ ਦਸ਼ਾ ਪਲਟ ਦਿੰਦੇ ਆ। ਇਹ ਮਿਹਰ ਹੈ ਇਹਨਾਂ ਤਿੰਨੇ ਇਲਾਕਿਆਂ ਤੇ। ਪਰ ਪਤਾ ਐਤਕੀ ਲੱਗਣਾ ਭਾਈ ਪੰਥ ਦਾ ਕੌਣ ਹੈ, ਗੁਰੂ ਦਾ ਕੌਣ ਹੈ। ਐਤਕੀ ਇਹ ਕੰਪੇਨ ਜੋ ਹੋਵੇਗੀ, ਇਹ ਗੁਰੂ ਪੰਥ ਦੀ ਕੰਪੇਨ ਆ, ਗੱਲ ਅੰਮ੍ਰਿਤਪਾਲ ਸਿੰਘ ਦੀ ਨਹੀਂ ਹੈ, ਗੱਲ ਗੁਰੂ ਦੀ ਹੈ। ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਮ੍ਰਿਤ ਬਾਟੇ, ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ ਵਾਲਾ ਸਿੰਘ ਬਿਨਾਂ ਗੱਲੋਂ ਭਾਈ ਡਿਬਰੂਗੜ੍ਹ ਜੇਲ੍ਹ 'ਚ ਕਈ ਸਿੰਘਾਂ ਸਮੇਤ ਹੈ, ਕੋਈ ਕਾਰਨ ਨਹੀਂ ਹੈ। ਤੇ ਉਹ ਸਿੰਘ ਭਾਈ ਹੁਣ ਵੋਟਾਂ 'ਚ ਖੜਾ ਹੋਇਆ ਹੈ। ਐਤਕੀ ਆਪਣੀ ਪੰਥ ਦੀ ਗੱਲ ਹੈ, ਤਾਂ ਜੋ ਪੰਜਾਬ ਗੁਰੂ ਦੇ ਨਾਂ ਤੇ ਵਸਦਾ ਉਹਨਾਂ ਸਾਰਿਆਂ ਨੂੰ ਗੁਰੂ ਦਾ ਵਾਸਤਾ ਪਾ ਕੇ ਬੇਨਤੀ ਹੈ, ਨਾ ਕਿਸੇ ਪਾਰਟੀ ਦੀ ਗੱਲ ਹੈ, ਨਾ ਕਿਸੇ ਧਰਮ ਦੀ ਗੱਲ ਹੈ, ਗੱਲ ਭਾਈ ਪੰਜਾਬ ਦੀ ਹੈ। ਹੋ ਰਹੇ ਧੱਕੇ ਦੀ ਹੈ, ਹੋ ਰਹੇ ਜ਼ੁਲਮ ਦੀ ਹੈ। ਜਦੋਂ ਤੋਂ ਸਿੰਘ ਨੂੰ ਜੇਲ੍ਹ 'ਚ ਕੀਤਾ, ਜਿਨ੍ਹਾਂ ਕਰਕੇ ਭਾਈ ਇੱਕ ਲਹਿਰ ਚੱਲੀ ਵੀ ਪੰਜਾਬ ਦੇ ਨੌਜਵਾਨ ਨਸ਼ੇ ਛੱਡ ਗਏ, ਪੰਜਾਬ ਦੇ ਨੌਜਵਾਨ ਗੁਰਸਿੱਖੀ ਵੱਲ ਪਰਤ ਆਏ, ਉਹ ਬਿਨਾਂ ਗੱਲ ਤੋਂ ਜੇਲ੍ਹ 'ਚ ਸਿੰਘ ਨੂੰ ਛੱਡ ਦਿੱਤਾ, ਭੇਜ ਦਿੱਤਾ। ਉਦੋਂ ਬਾਅਦ ਉਹ ਮੁੱਦੇ ਤਾਂ ਜਿਉਂਦੇ ਤਿਉਂ ਹੈ। ਪੰਜ ਪੰਜ ਮੁੰਡੇ, ਦਸ ਦਸ ਮੁੰਡੇ ਰੋਜ਼ ਭਾਈ ਨਸ਼ੇ ਦੇ ਟੀਕੇ ਲਾ ਲਾ ਮਰ ਰਹੇ ਆ। ਉਦੋਂ ਬਾਅਦ ਵੀ ਕੋਈ ਠੱਲ ਤਾਂ ਕੁਝ ਪਈ ਨਹੀਂ। ਜੋ ਜਿਸ ਕੰਪੇਨ ਨੂੰ ਉਹ ਗੁਰਮੁਖ ਨੇ ਚਲਾਇਆ, ਉਹ ਅੱਜ ਅੱਗ ਜਿਉਂਦੀ ਤਿਉਂ ਪਿੰਡਾਂ ਵਿੱਚ ਮੱਚ ਰਹੀ ਹੈ। ਨੌਜਵਾਨ ਮਰ ਰਹੇ ਟੀਕੇ ਲਾ ਕੇ, ਸਾਡਾ ਪੰਜਾਬ ਉੱਜੜ ਰਿਹਾ ਹੈ। ਪਰ ਉਹ ਸਿੰਘ ਨੇ ਭਾਈ ਪੰਜਾਬ ਦੀ ਗੱਲ ਕੀਤੀ ਸੀ ਤੇ ਸਾਨੂੰ ਉਹਦੀ ਗੱਲ ਵਿੱਚੋਂ ਬੜਾ ਅਹਿਸਾਸ ਹੁੰਦਾ ਸੀ ਵੀ ਸਾਡੀ ਗੱਲ ਹੋ ਰਹੀ ਹੈ। ਹੁਣ ਉਹਨੂੰ ਸਾਡੀ ਗੱਲ ਕਰਨ ਵਾਲੇ ਨੂੰ ਜੇਲ੍ਹ 'ਚ ਧੱਕਿਆ ਹੋਇਆ ਭਾਈ ਬਿਨਾਂ ਗੱਲ ਤੋਂ। ਉਹਦੇ ਵਾਸਤੇ ਆਪਾਂ ਸਾਰੇ ਜਿੰਨੇ ਵੀ ਮਾਝਾ ਮਾਲਵਾ ਦੁਆਬੇ 'ਚ ਇਹ ਕੰਪੇਨ ਚੱਲਣੀ ਹੈ, ਸਾਰਿਆਂ ਨੂੰ ਬੇਨਤੀ ਹੈ ਭਾਈ ਹੁਣ ਦੁਬਾਰੇ ਇਹ ਕਾਲਸ ਜਾਂ ਪੰਥ ਦਾ ਮਿਹਣਾ ਕਿ ਦੇਖੋ ਜੀ, ਗੁਰੂ ਕਾ ਪੰਥ ਕਹਾਉਣ ਵਾਲਿਆਂ ਨੇ ਆਪਦੇ ਬੱਚਿਆਂ ਦੀ, ਆਪਦੇ ਭਵਿੱਖ ਦੀ, ਆਪਦੀ ਕੌਮ ਦੀ ਗੱਲ ਕਰਨ ਵਾਲੇ ਦੀ ਸਾਰ ਨਹੀਂ ਲਈ, ਖਬਰ ਨਹੀਂ ਲਈ। ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ, ਪੰਥ ਗੁਰੂ ਦਾ ਹੈ, ਗੁਰੂ ਪੰਥ ਦੇ ਆਪੇ ਭਾਈ ਸਭ ਨੂੰ ਬੇਨਤੀ ਹੈ ਮਾਝਾ ਮਾਲਵਾ ਦੁਆਬੇ ਨੂੰ, ਇਹ ਵੋਟ ਪੰਥ ਦੀ ਹੈ, ਹਲਕੇ ਨਾ ਰਹਿ ਜਿਓ ਭਾਈ, ਨਾ ਕਿਸੇ ਪਾਰਟੀ ਦਾ ਮਸਲਾ। ਸਾਰੀਆਂ ਪਾਰਟੀਆਂ ਨੂੰ ਬੇਨਤੀ ਹੈ, ਜਿੰਨੀਆਂ ਵੀ ਪੰਜਾਬ ਦੀਆਂ ਪਾਰਟੀਆਂ ਇਸ ਮਸਲੇ ਤੇ ਜੇ ਆਪੋ ਆਪਣੇ ਕੈਂਡੀਡੇਟ ਖੜੇ ਕੀਤੇ ਆ, ਉਹਨਾਂ ਨੂੰ ਬੇਨਤੀ ਕਰਕੇ ਵੀ ਨਹੀਂ ਉਹ ਭਾਈ ਸਾਡੀ ਜਵਾਨੀ ਦੀ ਗੱਲ ਹੋ ਰਹੀ ਹੈ, ਸਾਡੇ ਪੰਜਾਬ ਦੀ ਗੱਲ ਹੋ, ਸਾਡੀ ਗੱਲ ਹੋ ਰਹੀ ਹੈ, ਅਸੀਂ ਇਹਨਾਂ ਦੇ ਵਿਰੁੱਧ ਨਹੀਂ ਖੜਨਾ, ਆਪਦੇ ਜਵਾਨਾਂ ਦੇ ਵਿਰੁੱਧ ਨਹੀਂ ਖੜਨਾ, ਆਪਦੇ ਭਵਿੱਖ ਦੇ ਵਿਰੁੱਧ ਨਹੀਂ ਖੜਨਾ। ਅਸੀਂ ਅਸੀਂ ਆਪਦਾ ਭਵਿੱਖ ਬਚਾਉਣਾ ਹੈ, ਕਿਉਂਕਿ ਜੇ ਤੇਰਾਂ ਦੇ ਤੇਰਾਂ ਵੀ ਬਾਕੀ ਭਾਈ ਜਾ ਵੜਦੇ ਨੇ ਸੰਸਦ ਦੇ ਅਸੈਂਬਲੀ ਦੇ ਵਿੱਚ, ਕਿਸੇ ਨੇ ਕੁਝ ਨਹੀਂ ਕਰਨਾ। ਕਿੰਨੇ ਸਮੇਂ ਹੋ ਗਏ ਭਾਈ ਇਹਨਾਂ ਨੂੰ ਉੱਥੇ ਕੋਈ ਅੱਜ ਤਾਈਂ ਨਹੀਂ ਬੋਲ ਸਕਿਆ। ਤੇ ਜੇ ਕਿਤੇ ਸਾਡਾ ਇਹੋ ਜਿਹਾ ਨੌਜਵਾਨ ਉੱਥੇ ਪਹੁੰਚੂਗਾ, ਉੱਥੇ ਭਾਈ ਆਪਦੇ ਪੰਜਾਬ ਦੀ ਗੱਲ ਕਰੂਗਾ, ਪੰਜਾਬ 'ਚ ਨਸ਼ਿਆਂ ਦੇ ਦਲਦਲ ਵਿੱਚ ਫਸੀ ਜਵਾਨੀ ਦੀ ਗੱਲ ਕਰੂਗਾ, ਕਿਸਾਨੀ ਦੀ ਗੱਲ ਕਰੂਗਾ, ਜਿਹਨੂੰ ਗੋਲ ਟੇਬਲ ਤੇ ਬਹਿ ਕੇ ਗੱਲ ਕਰਨੀ ਆਉਂਦੀ ਹੈ, ਜਿਹੜਾ ਕਹਿ ਸਕਦਾ ਵੀ ਭਾਈ ਮੈਨੂੰ ਪਤਾ ਆਪਦੇ ਪੰਜਾਬ ਦੇ ਮੁੱਦਿਆਂ ਦਾ, ਭਵਿੱਖ ਦਾ, ਮੇਰਾ ਪੰਜਾਬ ਕਿਵੇਂ ਸੇਫ ਰਹੂਗਾ, ਉਹ ਜੇ ਗੱਲ ਕਰ ਸਕਦੀ ਹੈ ਤਾਂ ਅੱਜ ਸਾਡੇ ਨੌਜਵਾਨਾਂ ਦੇ ਵਿੱਚੋਂ ਜੋ ਸਾਡਾ ਭਾਈ ਪੰਥ ਦਾ ਲੀਡਰ ਕਹਿ ਸਕਦੇ ਹਾਂ ਅਸੀਂ, ਜਿਹੜਾ ਪੰਥ ਖਾਤਰ ਜੇਲ੍ਹ 'ਚ ਗਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦਾ ਜੇਲ੍ਹ 'ਚ ਗਿਆ। ਸੰਗਤ ਜੀ, ਇਸ ਕਰਕੇ ਅਸੀਂ ਗੁਰੂ ਘਰ ਵੱਲੋਂ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਜਿੱਥੇ ਵੀ ਕੋਈ ਨਾਨਕ ਨਾਮ ਲੇਵਾ ਗੁਰੂ ਕਾ ਹੈ, ਉਹ ਆਪਣਾ ਫਰਜ਼ ਪਹਿਚਾਣ ਕੇ ਇਸ ਕੰਪੇਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਲਹਿਰ ਨਾਲ ਤਨ ਕਰਕੇ, ਮਨ ਕਰਕੇ, ਧਨ ਕਰਕੇ ਖੜਾ ਹੋਵੇ। ਅੱਜ ਗੁਰੂ ਘਰਾਂ 'ਚ ਦਸਵੰਧ ਜਿੱਥੇ ਦੇਣਾ, ਉਥੇ ਭਾਈ ਪੰਥ ਦੇ ਨਾਮ ਦਸਵੰਧ ਦਿਓ। ਆ ਪੰਥ ਦੀ ਅੱਗੇ ਜਦੋਂ ਲੋੜ ਹੁੰਦੀ ਸੀ ਉਦੋਂ ਪੰਥ ਨੂੰ ਦਸਵੰਧ ਦਿੱਤਾ ਜਾਂਦਾ ਸੀ। ਅੱਜ ਲੋੜ ਹੈ ਇਸ ਲਹਿਰ ਨੂੰ, ਅੱਜ ਭਾਈ ਗੁਰੂ ਘਰਾਂ ਨੂੰ, ਕਾਰ ਸੇਵਾ ਨੂੰ ਅੱਜ ਬਿਲਕੁਲ ਕੋਈ ਇੱਕ ਰੁਪਿਆ ਦੇਣ ਦੀ ਲੋੜ ਨਹੀਂ। ਜੇ ਲੋੜ ਹੈ ਤਾਂ ਅੱਜ ਨਿਸ਼ਾਨ ਬਣਾਓ, ਅੱਜ ਆਪੋ ਆਪਣੇ ਭਾਈ ਕੋਈ ਇਸ਼ਤਿਹਾਰ ਬਣਾਓ, ਤਾਂ ਕਿ ਇਸ ਲਹਿਰ ਦੇ ਵਿੱਚ ਜਿੰਨਾ ਵੀ ਅਸੀਂ ਤਨ ਮਨ ਧਨ ਦੇ ਨਾਲ ਪ੍ਰਚਾਰ ਕਰ ਸਕੀਏ ਉਹ ਓਨਾ ਹੀ ਥੋੜਾ ਹੈ ਤੇ ਓਨਾ ਹੀ ਗੁਰੂ ਦਰਗਾਹ 'ਚ ਮੁਖ ਉਜਲਾ ਕਰਨਾ ਹੈ। ਇਹ ਪੰਥ ਦੀ ਤੇ ਗੁਰੂ ਪਾਤਸ਼ਾਹ ਜੀ ਦੀ ਜੋ ਭਾਈ ਬੇਅਦਬੀਆਂ ਹੋਈਆਂ, ਤਾਂ ਕਿ ਭਾਈ ਉੱਥੇ ਜਾ ਕੇ ਕੋਈ ਗੱਲ ਕਰਦਾ ਹੋਵੇ ਵੀ ਕਿਉਂ ਬੇਅਦਬੀ ਹੋਈ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ, ਸਾਡੇ ਨੌਜਵਾਨਾਂ ਨੂੰ ਕਿਉਂ ਡੱਕਿਆ ਜਾਂਦਾ, ਐਨਓਐਸਸੀ ਸਾਡੇ ਤੇ ਬਿਨਾਂ ਕਾਰਨੋਂ ਕਿਉਂ ਲਾਈ ਜਾਂਦੀ ਹੈ, ਕੋਈ ਤਾਂ ਪੁੱਛਣ ਵਾਲਾ ਹੋਵੇ ਭਾਈ। ਇੱਕ ਸਾਲ ਤੋਂ ਨੌਜਵਾਨ ਜੇਲ੍ਹ 'ਚ ਹੈ, ਅੱਜ ਤਾਈਂ ਕੋਈ ਅਸੈਂਬਲੀ 'ਚ ਬਾਂਹ ਖੜੀ ਕਰਕੇ ਨਹੀਂ ਪੁੱਛ ਰਿਹਾ ਵੀ ਸਾਡੇ ਤਾਂ ਜ਼ੁਲਮ ਕਿਉਂ ਹੋ ਰਹੇ ਹੈ, ਸਾਡੇ ਨਾਲ ਧੱਕਾ ਕਿਉਂ ਹੋ ਰਿਹਾ ਹੈ। ਇਸ ਵਾਸਤੇ ਜਿਹੜੇ ਨੌਜਵਾਨਾਂ ਨਾਲ ਧੱਕਾ ਹੋਇਆ, ਅਸੀਂ ਪੰਜਾਬੀਆਂ ਨੇ ਅੱਜ ਤਾਈਂ ਨਾ ਧੱਕਾ ਕੀਤਾ ਤੇ ਨਾ ਧੱਕਾ ਜਰਿਆ। ਇਸ ਜ਼ੁਲਮ ਦੇ ਵਿਰੁੱਧ ਸਮੁੱਚੇ ਪੰਜਾਬ ਨੂੰ ਜਿੱਥੇ ਵੀ ਨਾਨਕ ਨਾਮ ਲੇਵਾ ਵੱਸਦਾ, ਉਹਨਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ ਆਪਾਂ ਆਪਣਾ ਫਰਜ਼ ਪਹਿਚਾਣ ਕੇ ਕਿ ਅਸੀਂ ਗੁਰੂ ਪੰਥ ਦੇ ਹਾਂ, ਲੇਖਾ ਸਾਡਾ ਗੁਰੂ ਪੰਥ ਨਾਲ ਹੈ, ਪੰਜਾਬ ਗੁਰੂ ਪੰਥ ਦੇ ਨਾਮ ਤੇ ਵਸਦਾ ਹੈ। ਇਸ ਕਰਕੇ ਭਾਈ ਇਹ ਗੁਰੂ ਪੰਥ ਦੇ ਨਾਮ ਅੰਮ੍ਰਿਤਪਾਲ ਸਿੰਘ ਨੂੰ ਇਹ ਵੋਟ ਪਾਉਣੀ ਹੈ ਤਾਂ ਕਿ ਸਾਡਾ ਭਵਿੱਖ, ਸਾਡੀ ਜਵਾਨੀ ਕਿਰਸਾਨੀ ਇਹ ਭਾਈ ਦੁਨੀਆ ਦੇ ਫਰੰਟ ਤੇ ਸੀ ਤੇ ਫਰੰਟ ਤੇ ਆਵੇ। ਤੇ ਜਦੋਂ ਵੀ ਕੋਈ ਜ਼ੁਲਮ ਹੁੰਦਾ ਪਤਾ ਹੋਵੇ ਇਹਨਾਂ ਜ਼ਾਲਮ ਸਰਕਾਰਾਂ ਨੂੰ ਕਿ ਜੇ ਜ਼ੁਲਮ ਕਰਾਂਗੇ ਤੇ ਸਾਡੇ ਕੋਲ ਵੀ ਰਾਹ ਹੈ ਭਾਈ ਸਾਰੇ ਸਮਾਜ ਦੇ ਵਿੱਚ ਵਿਚਰਨ ਦੇ, ਸਮਾਜ ਵਿੱਚ ਜਿਊਣ ਦੇ। ਕਾਨੂੰਨ ਸਾਨੂੰ ਵੀ ਪਤਾ ਹੈ, ਕਾਨੂੰਨ ਦੇ ਅਸੀਂ ਵੀ ਰਖਵਾਲੇ ਹਾਂ, ਕਾਨੂੰਨ ਨੂੰ ਅਸੀਂ ਵੀ ਜਾਣਦੇ ਹਾਂ। ਇਹ ਭਾਈ ਸਾਰੀ ਜੋ ਮਰਜ਼ਾਦਾ ਹੈਗੀ ਇਹਨੂੰ ਦੱਸਣ ਵਾਸਤੇ ਆਪਾਂ ਨੂੰ ਇੱਕ ਇੱਕ ਵੋਟ ਪਰਿਵਾਰ ਦੀ ਜਿੰਨੇ ਮੈਂਬਰ ਹੈ, ਇਹ ਇੱਥੋਂ ਤੱਕ ਪਿੰਡਾਂ ਦੇ ਵਿੱਚ ਬੂਥ ਨਾ ਲੱਗਣ ਕਿਸੇ ਹੋਰ ਪਾਰਟੀ ਦੇ। ਅਸੀਂ ਇਹ ਸਿੱਧ ਕਰੀਏ ਵੀ ਅਸੀਂ ਗੁਰੂ ਕੇ ਹਾਂ, ਅਸੀਂ ਪੰਥ ਦੇ ਹਾਂ। ਜਿਹੜਾ ਸਾਡੇ ਨਾਲ ਜ਼ੁਲਮ ਕਰੂਗਾ, ਸਾਡੇ ਤੇ ਹੋਏ ਜ਼ੁਲਮਾਂ ਵਿਰੁੱਧ ਜਿਹੜਾ ਨਹੀਂ ਬੋਲੂਗਾ, ਸਾਡਾ ਨਹੀਂ ਕੁਛ ਲੱਗਦਾ। ਇਹ ਜਿਹਦਾ ਜੀ ਕਰਦਾ ਜਿਹਨੂੰ ਫੜ ਕੇ ਭਾਈ ਨੌਜਵਾਨ ਨੂੰ ਖਾਮਖਾ ਜੇਲ੍ਹਾਂ 'ਚ ਧੱਕ ਦਿੰਦੇ ਆ। ਤੇਰਾਂ ਚੌਦਾਂ ਨੌਜਵਾਨ ਕੱਲੇ ਕੱਲੇ ਜਵਾਕ ਘਰਾਂ ਦੇ ਭਾਈ, ਉਹ ਬਿਨਾਂ ਗੱਲ ਤੋਂ ਜੇਲ੍ਹਾਂ 'ਚ ਬੈਠੇ, ਕਿਉਂ ਬੈਠੇ? ਇਹ ਕਿਹਨੇ ਜਵਾਬ ਮੰਗਣਾ ਇਹਨਾਂ ਤੋਂ? ਇਸ ਵਾਸਤੇ ਨੌਜਵਾਨਾਂ ਦੇ ਵਿੱਚ ਇਹ ਜੋਸ਼ ਕਾਇਮ ਕਰਨ ਵਾਸਤੇ ਬੇਨਤੀ ਹੈ, ਜਵਾਨੋ ਇਹ ਮਸਲਾ ਤੁਹਾਡਾ ਹੈ। ਬਜ਼ੁਰਗਾਂ ਨੂੰ ਬੇਨਤੀ ਆ, ਬਜ਼ੁਰਗ ਬਾਪੂਓ, ਮਾਤਾਵੋ, ਧੀਓ, ਭੈਣੋ, ਇਹ ਮਸਲਾ ਤੁਹਾਡਾ, ਤੁਹਾਡੀ ਜਵਾਨੀ ਦਾ, ਤੁਹਾਡੀ ਕਿਰਸਾਨੀ ਦਾ, ਤੁਹਾਡੇ ਬੱਚਿਆਂ ਦਾ ਮਸਲਾ ਹੈ। ਇਹ ਆਪੋ ਆਪਣਾ ਇਹ ਮਸਲਾ ਸਮਝ ਕੇ, ਫਰਜ਼ ਸਮਝ ਕੇ ਐਤਕੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਉਣੀ। ਇਹ ਬੇਨਤੀਆਂ ਸਮੁੱਚੀ ਗੁਰੂ ਕੀ ਸੰਗਤ ਨੂੰ ਜਿੱਥੋਂ ਤੱਕ ਆਵਾਜ਼ ਜਾਵੇਗੀ ਉਹਨਾਂ ਸਾਰਿਆਂ ਦੇ ਚਰਨਾਂ 'ਚ ਹੈ, ਪ੍ਰਵਾਨ ਕਰਨੀਆਂ। ਅੱਜ ਭਾਣੋ ਲੰਗੋਂ ਨਗਰ ਨਿਵਾਸੀ ਦੀ ਸਮੁੱਚੀ ਪੰਚਾਇਤ, ਸਮੁੱਚਾ ਨਗਰ, ਨਗਰ ਦੇ ਨੌਜਵਾਨ ਸਾਰੇ ਭਾਈ ਆਪਣਾ ਫਰਜ਼ ਸਮਝ ਕੇ ਇਕੱਠੇ ਹੋਏ ਕਿ ਬਾਬਾ ਜੀ ਆਪਾਂ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਸਾਰੇ ਨੌਜਵਾਨਾਂ ਦਾ ਧੰਨਵਾਦ ਤੇ ਸਾਰੇ ਜਵਾਨਾਂ ਨੂੰ ਬੇਨਤੀ ਹੈ ਵੀ ਆਪਾਂ ਤਨ ਮਨ ਧਨ ਦੇ ਨਾਲ ਵੱਧ ਤੋਂ ਵੱਧ ਇਸ ਲਹਿਰ ਦੇ ਵਿੱਚ ਆਪਾਂ ਭਾਈ ਸੇਵਾਵਾਂ ਖੱਟਣੀਆਂ, ਗੁਰੂ ਦਰਗਾਹ 'ਚ ਮੁਖ ਉਜਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।